ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਪਿੰਡ ਆਏ ਉਦੋਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਵੀਰ ਦੇ ਕੋਲ ਨਾ ਦੋ ਵੈੜਾਂ ਆ ਗਈਆਂ, ਸ਼ੌਕੀਨ ਜੀਆਂ ਵੈੜਾਂ ਤੇ ਮੁੱਲ ਕਰਾਉਣੇ ਬਿਲਕੁਲ ਹੀ ਇਹਨਾਂ ਦੇ ਨਿੱਕੇ ਨਿੱਕੇ। ਵੀਡੀਓ ਮੇਰੇ ਭਰਾ ਪੂਰੀ ਵੇਖਿਓ। ਇੱਕ ਹੈਗੀ ਜੇ ਇਹ ਹਿਸਾਬ ਨਾਲ ਦੰਦਾਂ 'ਚ ਵੈੜ ਆ ਜੇ ਤੇ ਪਹਿਲਾ ਹੀ ਸੂਆ ਜੇ ਤੇ ਮੁੱਲ ਇਹਨੂੰ ਫੰਡਰਾਂ ਦੇ ਭਾਅ ਹੀ ਤੁਹਾਨੂੰ ਦਵਾ ਦੇਣੀ ਅੱਜ। ਤੇ ਕਰਦੇ ਵੀਰ ਨਾਲ ਗੱਲਬਾਤ ਤੇ ਲੈਨੇ ਇਹਨਾਂ ਦੀ ਪੂਰੀ ਡਿਟੇਲ। ਹਾਂਜੀ, ਆਓ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ, ਹੋਰ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਕਿਰਪਾ ਮਾਲਕ ਦੀ।
ਪਹਿਲੀਆਂ ਕਿੱਥੇ ਭੇਜਤੀਆਂ ਜੀ ਫਿਰ?
ਭਾਜੀ ਉਹ ਚਲ ਗਈਆਂ ਆਪਣੇ ਲੁਧਿਆਣੇ ਲਾਗੇ ਗਈਆਂ ਜੇ।
ਅੱਛਾ, ਲੁਧਿਆਣੇ ਲਾਗੇ, ਠੀਕ ਹੈ ਜੀ।
ਹਾਂਜੀ ਹਾਂਜੀ, ਜਿੱਦਾਂ ਤੁਸੀਂ ਸ਼ਨੀਵਾਰ ਵੀਡੀਓ ਪਾਈ, ਉਹਨਾਂ ਸਾਈ ਪਾਤੀ, ਕਹਿੰਦੇ ਵੀ ਸਾਡੇ ਸੋਮਵਾਰ ਡੰਗਰ ਘੱਲਿਓ, ਤੇ ਭੈਣ ਭਰਾ ਨੂੰ ਖਰਾਬ ਨਹੀਂ ਕਰੀਦਾ।
ਚਲੋ ਵਧੀਆ ਹੋ ਗਿਆ।
ਬਾਕੀ ਗੱਲ ਇਹ ਹਨਾ, ਸਾਈ ਪਾਈ ਆ ਚਲੋ, ਤੇ ਉਹਨਾਂ ਨੇ ਮਤਲਬ ਸੋਮਵਾਰ ਕਿਹਾ ਸੀ, ਸੋਮਵਾਰ ਹੀ ਪਹੁੰਚ ਕੀਤੀ ਉਹਨਾਂ ਨੇ ਡੰਗਰਾਂ ਦੀ।
ਨਹੀਂ ਨਹੀਂ, ਵਧੀਆ ਗੱਲ ਹੈ, ਯਾਨੀ ਦੂਰ ਨੇੜੇ ਜੇ ਇਜਤਮਾਨ ਨਾਲ ਸਾਈ ਪਾਈ ਆ ਤੇ ਪੈਸੇ। ਹਾਂਜੀ, ਚਲੋ ਵਧੀਆ ਹੋ ਗਿਆ, ਵਧੀਆ ਹੋ ਗਿਆ।
ਹਾਂਜੀ ਹਾਂਜੀ।
ਤੇ ਅੱਜ ਫਿਰ ਦੋ ਨਾਮ ਐਡਰੈਸ ਦੱਸ ਦਿਓ ਨਾਲੇ ਆਪਣਾ।
ਨਾ ਵੀਰ ਜੀ ਹਰਭੇਜ ਸਿੰਘ ਜੇ, ਪਿੰਡ ਉਦੋਕੇ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੋ ਅੱਜ ਫੋਨ ਨੰਬਰ ਦੱਸ ਦਿਓ।
2 8729013011 ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਜੇ ਡਿਟੇਲ ਇਹਦੀ ਵੈੜ ਦੀ?
ਇਹ ਵੀਰ ਜੀ 20 ਦਿਨ ਕੱਚੀ ਸੂਪੀ ਗਾਂ।
ਠੀਕ ਹੈ ਜੀ, 20 ਕੁ ਦਿਨ ਕੱਚੀ ਸੂਈ ਜੇ।
ਹਾਂਜੀ ਹਾਂਜੀ। ਹੈਗੀ ਪਹਿਲਣ ਆ ਤੇ ਫਾਰਮ ਚੋਂ ਲਈ ਆ।
ਤੇ ਮੂੰਹ?
ਮੂੰਹੋਂ ਚਾਰ ਦੰਦ ਆ, ਇਹ ਨਹੀਂ ਵੀ ਕਹਿ ਤਾ ਚਾਰ ਦੰਦ ਆ, ਆ ਕੇ ਆਪਣੀ ਤਸੱਲੀ ਕਰ ਲੈ ਕੋਈ।
ਠੀਕ ਹੈ, ਮੂੰਹ ਚਾਰ ਦੰਦ। ਉਹ ਕੋਈ ਦੰਦ ਆਣ ਕੇ ਪੁੱਟ ਕੇ ਵੇਖੇ ਪਹਿਲੋਂ। ਠੀਕ ਹੈ ਜੀ। ਤੇ ਕਿੰਨਾ ਜੇ ਹੁਣ ਇਹਦੇ ਕੋਲ ਵੈਸੇ?
ਹਾਂਜੀ ਹਾਂਜੀ। ਇਹ ਕੋਈ ਵੀਰ ਜੀ 8 ਜਾਂ 7 ਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ, ਕਿੰਨਾ ਚਵਾਜੂ ਹੁਣ ਵੈਸੇ?
ਯਾਰ ਦੁੱਧ ਭਾਈ ਜੋ ਦਿਨ ਪੂਰੇ ਹੋ ਗਏ 14-15 ਕਿਲੋ ਆਰਾਮ ਨਾਲ ਚਵਾਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੋਰ ਦੋ ਇਹਨੂੰ।
ਲਓ ਭਾਜੀ।
ਲਓ ਜੀ ਵੀਰ ਜੀ, ਥੋੜੀ ਕੁ ਨਾ 20 ਕੁ ਦਿਨ ਸੂਪੀ ਘੱਟ ਵੈੜ। ਤੇ ਦੇਖੋ ਹੈ ਬੜੀ ਸ਼ੌਕੀਨ ਜੀ ਵੈੜ ਆ, ਬੋਦੀ ਵਾਲੀ ਆ। ਤੇ ਕਿਉਂਕਿ ਇਦਾਂ ਦੇ ਜਿਹੜੇ ਪਸ਼ੂ ਆ, ਜਦੋਂ ਜਿਉਂ ਜਿਉਂ ਦਿਨ ਪੂਰੇ ਹੋਈ ਜਾਣਗੇ ਉਦਾਂ ਉਦਾਂ ਇਹਨੇ ਦੁੱਧ ਕਰੀ ਜਾਣਾ। ਹੈ ਉੱਚੀ ਲੰਮੀ ਕੱਦ ਕਾਠ ਵਾਲੀ ਆ ਨਾ ਵੀ ਜੇ ਕੋਈ ਭਰਾ ਲੈ ਜਾਊਗਾ ਤੇ ਅਗਲੇ ਸੂਏ ਨੂੰ ਵੈੜ ਚੰਗੀ ਤਿਆਰ ਹੋ ਜਾਊਗੀ।
ਭਾਈ ਜੇ ਕੋਈ ਸਾਂਭ ਵਾਲਾ ਲੈ ਜਾਊਗਾ ਨਾ, ਕੋਈ ਯਾਦ ਕਰੂਗਾ।
ਹਾਂਜੀ,
ਬਾਕੀ ਹੈ ਇਹ ਉਹਨਾਂ ਵੀਰ ਭਰਾਵਾਂ ਨੇ ਨਾ ਦਵਾਈ ਕਰਾ ਕੇ ਨੇ ਸਫਾਈ ਇਹਦੀ ਕਰਾਤੀ ਅੰਦਰੋਂ, ਤੇ ਇਹ ਆ ਵੀ ਬਣ ਫੇਰ ਜਾਣੀ ਗਾੜੀ।
ਠੀਕ ਹੈ ਜੀ।
ਬਾਕੀ ਜਿੱਦਣ ਇਹਦੇ ਦਿਨ ਪੂਰੇ ਹੋ ਗਏ ਫੇਰ ਦਿਨਾਂ ਦੇ ਆ ਜਾਣੀ ਦੁੱਧ ਤੇ।
ਠੀਕ ਠੀਕ ਹੈ ਜੀ।
ਸਿਰਫ 20 ਕੁ ਦਿਨ ਕੱਚੀ ਸੂਈ ਹੈ, 20 ਕੁ ਦਿਨ ਹੀ ਸੂਈ ਹੈ,
ਅੱਛਾ, 20 ਕੁ ਦਿਨ ਕੱਚੀ ਸੂਈ ਵੀ। ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਤੇ ਕੱਦ ਕਾਠ ਬਹੁਤ ਜ਼ਿਆਦਾ ਵੱਡਾ ਆ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ, ਕੋਈ ਛੋਟੀ ਨਾ ਸਮਝੇ। ਤੇ ਹੈ ਦੰਦਾਂ 'ਚ ਵੈੜ ਜੇ ਅਜੇ।
ਪਿਓਰ ਚਾਰ ਦੰਦ
ਠੀਕ ਹੈ, ਚਾਰ ਦੰਦ ਵੈੜ ਜੇ ਮੂੰਹ ਅਜੇ ਤੇ ਥਣ ਥੁਣ ਦੀ ਕੁਆਲਿਟੀ ਬੜੀ ਜੇ ਵੈੜ ਨੂੰ।
ਹੈਗੀ ਵੀ, ਸੀਲ ਠੰਡੀ ਹੈ।
ਠੀਕ ਹੈ ਜੀ।
ਹਾਂ,
ਤੇ ਜਾਇਜ਼ ਹੀ ਕਰ ਦਈਏ,
ਸਿਰਫ ਜਾਇਜ਼ ਹੀ ਦੇਣੀ ਹੈ ਭਾਜੀ। ਤੁਹਾਨੂੰ ਪਤਾ 30-30 ਹਜ਼ਾਰ ਦੀਆਂ ਉਸਰਾਂ ਵੱਛੀਆਂ ਵਿਕਣ ਡੀਆਂ ਹਨਾ।
ਕਿੰਨੇ ਦੀ ਕਰਦੀ ਆ? ਆਹੋ, ਆਪਣੇ ਚੈਨਲ ਤੇ ਵੀਡੀਓ ਪਈ ਸੀ ਐਡੀ ਦੀ।
ਆਹੋ, ਸਿਰਫ ਥੋੜਾ ਜਿਹਾ ਮੁੱਲ ਆ, 27,000 ਦੀ ਦੇ ਦਈਏ।
ਤੇ 27,000 ਦੀ ਨਹੀਂ ਕਰ ਦਈਏ, ਹਾਂ ਨਾਲ ਆਈ ਜਾਇਜ਼ ਜਾਇਜ਼ ਕਰੀਏ ਕਿ ਦੂਰੋਂ ਨੇੜਿਓਂ ਭਰਾ ਆਊਗਾ ਤੇ ਫਿਰ ਤੁਹਾਨੂੰ ਪਤਾ ਹੀ ਆ।
ਹਾਂਜੀ, ਜੈਸ ਨੂੰ ਹੀ 25,000 ਦੀ ਭਾਜੀ ਦਵਾਂਗੇ,
ਚਲੋ ਕੋਈ ਨਹੀਂ, ਦੂਰੋਂ ਨੇੜੇ ਥੋੜਾ ਬਹੁਤਾ ਕਰ ਦਿਓ ਮਾਣ ਤਾਣ।
ਕਰ ਦਾਂਗੇ। ਬਾਕੀ ਹੈਗੀ ਠੰਡੀ ਧੀਰੀ, ਇਹ ਨਹੀਂ ਵੀ ਉਹੀ ਸ਼ੁਕਰ ਆ ਭਾਈ, ਜਿੱਧਰੋਂ ਦੀ ਇਹਦੇ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਥਾਂ ਤੁਹਾਨੂੰ ਸਪੈਸ਼ਲ ਲੱਗਾ ਇਹਨੂੰ।
ਹਾਂਜੀ, ਅੱਗੇ ਆ ਗਈ ਜੇ ਵੈੜ।
ਇਹਦੇ ਕੋਲ ਵੀਰ ਜੀ ਦੁੱਧ 8 ਆ ਤੇ 7 ਦੀ ਸਾਡੀ ਇਹਦੀ ਵੀ ਗਰੰਟੀ ਹੋਊਗੀ।
ਠੀਕ ਹੈ ਜੀ। ਸੱਤਾਂ ਦੀ। ਸੂਆ ਕਿੰਨਵਾਂ ਜੇ?
ਸੂਆ ਵੀਰ ਜੀ ਦੂਜਾ ਜੇ,
ਹਾਂ, ਥਣ ਥੁਣ ਬੜੇ ਕਮਾਲ ਦਾ ਲੱਗਾ ਜੇ।
ਜ਼ਿਆਦਾ ਸਪੈਸ਼ਲ ਲੱਗਾ ਜੀ।
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਹੋਇਆ ਇਹਨੂੰ?
ਇਹਨੂੰ ਸੂਈ ਨੂੰ ਵੀਰ ਕੋਈ 2.5-3 ਮਹੀਨੇ ਹੋ ਗਏ ਹੋਣੇ ਆ।
ਆਹੋ, ਆਪਣੇ ਹਿਸਾਬ ਨਾਲ ਕੋਈ ਭਰਾ ਮੰਨ ਲਿਆ, ਦੁੱਧ ਦਾ ਹੀ ਮੁੱਲ ਹੁੰਦਾ।
ਆਪਣੇ ਹਿਸਾਬ ਨਾਲ ਕੋਈ ਲਾ ਲੇ। ਹਾਂ, ਦੁੱਧ ਦਾ ਮੁੱਲ ਆ।
ਸਹੀ ਦੱਸ ਕੇ ਵੇਚਾਂਗੇ ਤੇ ਚਲੋ ਵਧੀਆ ਰਵਾਂਗੇ।
ਹਾਂ, ਹਾਂਜੀ ਹਾਂਜੀ।
ਚਲੋ ਸਾਰੇ ਭਰਾਵਾਂ ਨੂੰ ਇਹੋ ਬੇਨਤੀ ਕਰੀਦੀ ਆ ਕਿ ਸੱਚ ਦੱਸ ਕੇ ਪਸ਼ੂ ਵੇਚੋ, ਦੂਰੋਂ ਨੇੜਿਓਂ ਕਿਸੇ ਨੇ ਭਰਾ ਨੇ ਆਉਣਾ ਹੁੰਦਾ। ਚਲੋ ਫਿਰ ਵੀ ਭਰਾ ਆਪਣੀ ਤਸੱਲੀ ਕਰਿਆ ਕਰਨ।
ਆਪਣੀ ਇੱਥੇ ਭੈਣ ਭਰਾ ਆਪਣੀ ਦੋ ਡੰਗ ਤਿੰਨ ਡੰਗ ਤਸੱਲੀ ਕਰ ਲੈਣ।
ਠੀਕ, ਹਾਂ, ਪੂਰੀ ਤਸੱਲੀ ਕਰਕੇ ਫਿਰ ਪਸ਼ੂ ਖਰੀਦਣ, ਨਾਲੇ ਵਿਸ਼ਵਾਸ।
ਹਾਂਜੀ ਹਾਂਜੀ। ਹਾਂ, ਬਸ ਇਹਦੇ ਆਹੋ ਮਾੜਾ ਜਿਹਾ ਸਿੰਗ ਹੀ ਆ ਮਾੜਾ ਜਿਹਾ, ਬਾਕੀ ਹੈਗੀ ਇਹ ਵੀ ਬਿਊਟੀ ਵਾਲੀ ਵੈਸੇ।
ਹਾਂ, ਮਾੜਾ ਜਿਹਾ, ਹਾਂ। ਠੀਕ ਹੈ ਜੀ।
ਹਾਂਜੀ।
ਲਓ ਜੀ ਵੀਰ ਜੀ, ਹੈ ਦੋਵੇਂ ਪੂਰੇ ਕਮਾਲ ਦੀਆਂ।
ਜਿਆਦੀਆਂ ਅਸਲ ਭਾਜੀ ਥਣ ਥੁਣ ਬੜਾ ਸਪੈਸ਼ਲ ਲੱਗਾ ਇਹਦੇ, ਹੈਗੀ ਠੰਡੀ ਧੀਰੀ ਹੈ।
ਠੀਕ ਹੈ ਜੀ।
ਹਾਂ,
ਹਾਂਜੀ, ਤੇ ਕਿੰਨੇ ਦੀ ਕਰ ਦਈਏ ਵੀ ਜਾਇਜ਼ ਜਾਇਜ਼ ਜੀ?
ਇਹ ਦੇ ਦਈਏ ਚੀਮਾ ਸਾਹਿਬ 22,000 ਦੀ।
ਨਹੀਂ, 22 ਦੀ ਨਹੀਂ, ਜਾਇਜ਼ ਜੀ ਕਰੀਏ ਵੀ ਮੈਂ ਤੇ ਨਾ।
ਦੱਸ ਦਿਓ ਤੁਸੀਂ,
ਹਾਂ, ਕਿੰਨੇ ਦੀ ਕਰੀਏ ਜਾਂ ਜਾਇਜ਼ ਜਾਇਜ਼ ਜੀ?
ਕਰਾ ਲਓ, ਅੱਜ ਤੁਹਾਡਾ ਹੀ ਮਾਣ ਕਰ।
ਤੇ ਇਹਨੂੰ ਲੈ ਆਓ 20 ਤੋਂ 20 ਅੰਦਰ ਲੈ ਆਓ ਮੇਰਾ ਭਰਾ।
19 ਦੀ ਦੇ ਦਈਏ।
19 ਦੀ?
ਹਾਂਜੀ,
1000 ਫਿਰ ਹੋਰ ਛੱਡ ਕੇ 18 ਦੀ ਕਰ ਦਈਏ।
ਦੇ ਦਾਂਗੇ ਭਾਜੀ, ਕੋਈ ਫੋਨ ਲਾਵੇ ਮਾਨ ਤਾਨ ਫਿਰ ਵੀ ਕਰ ਦਾਂਗੇ, ਮਾਨ ਤਾਨ ਹੋ ਜਾਊਗਾ।
ਲਓ, ਹਾਂ, 18 ਚੋਂ ਮਾਣ ਤਾਣ ਹੋ ਜੂ, ਕੋਈ ਗੱਲ ਨਹੀਂ। ਠੀਕ ਹੈ ਜੀ।
ਬਾਕੀ ਹੈਗੀ ਠੰਡੀ ਧੀਰੀ ਇਹ ਵੀ।
ਠੀਕ ਹੈ ਜੀ। ਬਾਕੀ ਚਲੋ ਦੋਵੇਂ ਸੂਈਆਂ ਸਵਾਈਆਂ ਆਪਣੀਆਂ, ਕੋਈ ਭਰਾ ਚੋ ਚਵਾ ਕੇ ਇੱਥੋਂ ਹੀ,
ਹਾਂ, ਦੋ ਡੰਗ ਭਾਜੀ, ਦੋ ਡੰਗ ਤਿੰਨ ਡੰਗ ਆਪਣੀ ਤਸੱਲੀ ਕਰ ਲੇ ਕੋਈ।
ਹਾਂਜੀ, ਇੱਥੋਂ ਹੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿਉਂਕਿ ਬਾਅਦ ਵਿੱਚ ਉਲਾਂਭੇ ਵਾਲਾ ਕੰਮ ਨਾ ਹੋਵੇ।
ਬਾਕੀ ਵੱਛੀ ਉਹ ਜਿਹੜੀ ਆ ਵੀ ਜਿੱਦਾਂ ਦਿਨਾਂ ਤੇ ਆ ਗਈ ਨਾ ਭਾਜੀ, ਤੇ ਦੁੱਧ ਇਹਨੇ 14-15 ਕਿਲੋ ਚਵਾਈ ਜਾਣਾ ਵਾ।
ਹਾਂਜੀ ਹਾਂਜੀ। ਠੀਕ ਹੈ ਵੀਰ ਜੀ।
ਹਾਂ, ਬਾਕੀ ਇਹ ਵੀ ਸੋਹਣੀ ਬੜੀ ਆ, ਇਹ ਵੀ ਵੇਖੋ ਪਿਓਰ ਚਾਰ ਦੰਦ ਹੋਊਗੀ।
ਹਾਂ ਹਾਂ, ਹੈ ਚੰਗੀ ਆ। ਹਾਂਜੀ ਹਾਂਜੀ, ਕੁਆਲਿਟੀ ਵੇਖੋ ਵੱਛੀ ਦੀ। ਠੀਕ ਹੈ, ਪੂਰੇ ਕਮਾਲ ਦੀ ਆ। ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।